ਦਲ ਬਾਦਲ ਦਾ ਦੋਹਰਾ ਚਿਹਰਾ ਕਿੰਨੀ ਕੁ ਵਾਰੀ Punjab ਦੇ ਲੋਕਾਂ ਦੇ ਸਾਹਮਣੇ ਆਇਆ, ਜੇ ਇਹੀ ਗਿਣਨ ਲੱਗ ਜਾਈਏ ਤੇ ਕਈ ਮਿੰਟ ਲੱਗ ਜਾਣੇ ਆ। ਚਾਹੇ ਉਹ ਪਾਣੀਆਂ ਵਾਲਾ ਮਾਮਲਾ ਹੋਵੇ, ਐਸ ਵਾਈ ਐਲ ਵਾਲਾ ਮਾਮਲਾ ਹੋਵੇ, ਪੈਸੇ ਲੈ ਕੇ ਨਹਿਰ ਜਿਹੜੀ ਆ ਉਹ ਕਢਵਾਉਣ ਦੀ ਇਜਾਜ਼ਤ ਦਿੱਤੀ ਇਹਨਾਂ ਨੇ। ਜਦੋਂ ਤਿੰਨ ਖੇਤੀ ਦੇ ਕਾਨੂੰਨ ਆਉਂਦੇ ਨੇ ਤਾਂ ਇਹੀ akali dal ਭਾਰਤੀ ਜਨਤਾ ਪਾਰਟੀ ਨੂੰ ਕਹਿੰਦਾ ਕਿ ਇਹਨਾਂ ਕਾਨੂੰਨਾਂ ਦੀ ਕੋਈ ਗੱਲ ਹੀ ਨਹੀਂ, ਅਸੀਂ ਲਾਗੂ ਕਰਵਾ ਲਾਂਗੇ। ਜਦੋਂ ਵਿਰੋਧ ਹੋਇਆ ਫਿਰ ਅਸਤੀਫੇ ਦੇਣ ਤੁਰ ਪਏ। ਪਿਛਲੇ ਦਿਨਾਂ ਦੇ ਵਿੱਚ Sukhbir Singh Badal ਹੋਰੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਾਂਦੇ ਨੇ ਤੇ ਇਹ ਕਹਿੰਦੇ ਨੇ ਕਿ akali dal ਬਾਦਲ ਜਿਹੜਾ ਉਹ ਇਸ ਲੜਾਈ ਨੂੰ ਅੱਗੇ ਲੈ ਕੇ ਜਾਊਗਾ। ਕਿਆ ਹਾਸੋਹੀਣੀ ਗੱਲ ਹੈ। ਆ ਇੱਕ ਚਿੱਠੀ ਹੈ ਔਰ ਇਸ ਚਿੱਠੀ ਦੇ ਵਿੱਚ akali dal ਬਾਦਲ ਦੀ ਸਰਕਾਰ ਹੁੰਦਿਆਂ ਇਹਨਾਂ ਨੇ ਨੋ ਆਬਜੈਕਸ਼ਨ ਜਿਹੜਾ ਸੀਗਾ ਉਹ ਲਿਖ ਕੇ ਦਿੱਤਾ ਔਰ ਇਹ ਗੱਲ ਲਿਖਤੀ ਰੂਪ ਦੇ ਵਿੱਚ ਆਖੀ ਕਿ ਜੇ ਪੰਜਾਬ ਯੂਨੀਵਰਸਿਟੀ ਨੂੰ ਸੈਂਟਰਲ ਯੂਨੀਵਰਸਿਟੀ ਦੇ ਵਿੱਚ ਤਬਦੀਲ ਕਰ ਦਿੱਤਾ ਜਾਂਦਾ ਤੇ ਉਹਨਾਂ ਨੂੰ ਇਹਦੇ ਉੱਤੇ ਕੋਈ ਇਤਰਾਜ਼ ਨਹੀਂ ਹੋਊਗਾ। ਉਹ ਟਾਈਮ ਲੱਦ ਗਏ ਜਦੋਂ ਤੁਸੀਂ ਕਿਸੇ ਜਗ੍ਹਾ ਤੇ ਕੁਝ ਬੋਲ ਦਿੰਦੇ ਸੀ, ਕਿਸੇ ਜਗ੍ਹਾ ਤੇ ਕੁਝ ਬੋਲ ਦਿੰਦੇ ਸੀ। ਇਹ ਇੱਕ ਇਸ ਤਰ੍ਹਾਂ ਦਾ ਸਬੂਤ ਹੈ ਜਿਹੜਾ ਕਿ ਬਿਲਕੁਲ ਕਲੀਅਰ ਜਿਹੜਾ ਉਹ ਸਾਬਤ ਕਰਦਾ ਕਿ Punjab ਦੇ ਹਿੱਤ ਜਦੋਂ ਵੇਚੇ ਨੇ ਇਹਨਾਂ ਸਿਆ ਜਿਹੜੀਆਂ ਸਿਆਸੀ ਪਾਰਟੀਆਂ ਸੀਗੀਆਂ ਰਵਾਇਤੀ, ਉਹਨਾਂ ਦੇ ਵਿੱਚ ਖਾਸ ਤੌਰ ਦੇ ਉੱਤੇ akali dal ਬਾਦਲ ਦਾ ਥਾਂ ਥਾਂ ਦੇ ਉੱਤੇ ਰੋਲ ਨਜ਼ਰ ਆਉਂਦਾ।